ਕੀ ਹਾਲ ਚਾਲ ਹੈ ਜੀ ਸਾਰਿਆਂ ਦਾ? ਸਵਾਗਤ ਹੈ ਇੱਕ ਹੋਰ ਨਵੀਂ ਵੀਡੀਓ 'ਚ। ਲਓ ਜੀ, ਆਏ ਹੋਏ ਆ ਜੀ ਮਾਜਰੀ ਵਾਲੀ ਮੋਟਰ ਤੇ। ਦੋ ਕਿਆਰਿਆਂ 'ਚ ਪਾਣੀ ਘੱਟ ਤੀ, ਉਹਨਾਂ 'ਚ ਪਾਉਣ ਆਏ ਆ। ਬਾਕੀ ਮੌਸਮ ਖਰਾਬ ਆ, ਕਣੀਆਂ ਪੈ ਰਹੀਆਂ ਨੇ ਬਰੀਕ ਬਰੀਕ ਜੀਆਂ। ਇੱਕ ਆਹ ਕਿਆਰੇ 'ਚ ਘੱਟ ਆ ਪਾਣੀ ਤੇ ਇੱਕ ਇਹਦੇ ਨਾਲ ਵਾਲਾ ਕਿਆਰਾ ਉਹ ਪਰਲੇ ਪਾਸੇ, ਦੋਹਾਂ ਨੂੰ ਪੈ ਰਿਹਾ ਪਾਣੀ। ਤੇ ਜੱਦੀ ਜੀਰੀ ਲਾਈ ਆ ਆਪਾਂ, ਮੰਨ ਕੇ ਚੱਲੋ ਅੱਜੇ ਮੋਟਰ ਚਲਾਈ ਆ, ਜੱਦੀ ਬੰਦੇ ਦੀ ਮੀਂਹ ਦੇ ਪਾਣੀ ਨਾਲ ਭਰੇ ਹੋਏ ਤੀ ਕਿਆਰੇ। ਬਾਕੀ ਆ ਡੱਕੇ ਲਵਾਉਣੇ ਆ ਕੱਲ ਨੂੰ, ਆ ਖਾਲੀ ਜਗ੍ਹਾ ਜਿਹੜੀ ਪਈ ਆ, ਤੌੜ ਪੈ ਗਏ। ਪਾਣੀ ਜ਼ਿਆਦਾ ਤੀ ਕਿਆਰਿਆਂ 'ਚ, ਜੀਰੀ ਡੁੱਬੀ ਰਹੀ ਆ ਪੰਜ ਸੱਤ ਦਿਨ, ਉਹਦੇ ਕਰਕੇ ਜਿਹੜਾ ਮਾੜਾ ਡੱਕਾ ਤੀ ਉਹ ਮਰ ਗਿਆ। ਦੇਖੋ ਖਾਲੀ ਪਏ ਨੇ। ਬਾਕੀ ਜੀਰੀ ਵਧੀਆ ਜੜਿਆ ਈ। ਤੇ ਇੱਕ ਯੂਰੀਆ ਆਪਾਂ ਪਾਤਾ ਤੀ ਦਵਾਈ ਪਾ ਕੇ ਕੱਖਾਂ ਵਾਲੀ। ਉਹ ਦੇਖੋ ਸਾਹਮਣੇ ਢਲੀਆਂ ਜਿਹੀਆਂ ਨੰਗੀਆਂ ਹੋ ਗਈਆਂ। ਹੈਗੀ ਤਾਂ ਇਹ ਆਪਣੀ ਡਾਕਰ ਜ਼ਮੀਨ ਆ, ਉਰੇ ਪਾਣੀ ਤਾਂ ਛੇਤੀ ਸੁੱਕਦਾ ਨਹੀਂ। ਬਾਕੀ ਜੀਰੀ ਤੁਹਾਡੇ ਸਾਹਮਣੇ ਆ, ਦੇਖ ਲਓ ਪੂਰੀ ਵਧੀਆ ਖੜੀ ਆ। ਬਾਕੀ ਇੱਕ ਆਪਾਂ ਉਰੇ ਕਰਾਉਣਾ ਨੱਕੇ ਨੁੱਕਿਆਂ ਦਾ ਕੰਮ, ਨੱਕੇ ਟੁੱਟੇ ਹੋਏ ਨੇ ਸਾਰੀ। ਮੌਸਮ ਸਾਫ਼ ਹੋ ਜਾਵੇ, ਜਿੱਦਣ ਧੁੱਪਾਂ ਨਿਕਲੀ ਉਦਣ ਨੱਕੇ ਕਰਾਉਣੇ ਆ ਸੈੱਟ ਮਿਸਤਰੀ ਲਾ ਕੇ। ਤੇ ਇੱਕ ਉਹ ਮਸ਼ੀਨ ਵਾਲੇ ਨੇ ਸਿਰੇ ਤੇ ਪੈਪ ਤੋੜਤਾ ਸੀ ਤੇ ਉਹ ਵੀ ਕਰਾਵਾਂਗੇ ਸੈੱਟ। ਤੇ ਬਾਕੀ ਦੂਜੀ ਮੋਟਰ ਤੇ ਲਾ ਰਹੇ ਨੇ ਲੇਬਰ ਵਾਲੇ ਆਪਣੇ ਜੀਰੀ, ਛੱਬੀ ਜੀਰੀ ਲਾ ਰਹੇ ਆ ਉਧਰ, ਜਿਹੜੀ ਮਾਜਰੀ ਆਪਣੇ ਰੋਡ ਕੋਲ ਮੋਟਰ ਆ, ਉੱਥੇ ਲਾ ਰਹੇ ਨੇ। ਤੇ ਉਧਰ ਵੀ ਚੱਲਦੇ ਆ, ਉਧਰ ਵੀ ਕੱਦੂ ਦਾ ਕੰਮ ਚੱਲਦਾ ਰਹਿੰਦੇ ਨੇ ਹਲੇ ਆਪਣੇ ਕਰਨ ਤੋਂ ਚਾਰ ਪੰਜ ਕਿਆਰੇ ਤਿਆਰ ਕਰਨ ਤੋਂ ਰਹਿੰਦੇ ਨੇ। ਉਹੀ ਸਾਢੇ ਚਾਰ ਪੰਜ ਕਿੱਲਿਆਂ ਦਾ ਗੇੜ ਹਲੇ ਰਹਿੰਦਾ ਆਪਣਾ ਜੀਰੀ ਦਾ, ਤੇ ਬਾਕੀ ਪਨੀਰੀ ਵਾਲਾ ਪਿਆ ਸਾਰਾ ਹੀ। ਤੇ ਜੀਰੀ ਦੇਖੋ ਲੇਬਰ ਵਾਲੇ ਨੇ ਇੱਥੇ ਕੁ ਲਾਈ ਹੋਈ ਆ ਤੇ ਬਾਹਲੀ ਛਿੱਦੀ ਲਾਉਂਦੇ ਤੀ, ਫਿਰ ਆਪਾਂ ਆਪਣੇ ਵਾਲੇ ਬੰਦਿਆਂ ਤੋਂ ਹੀ ਲਵਾਈ ਆ। ਪਹਿਲਾਂ ਵਿੱਚ ਨੂੰ ਕੰਮ ਵੱਧ ਗਿਆ ਸੀ, ਉੱਧਰ ਸੋਨੇ ਵੀਰੇ ਦੇ ਲੱਗੇ ਹੋਏ ਸੀ ਲਾਉਣ ਤੇ ਲੇਬਰ ਦਾ ਕੰਮ ਅਲਝ ਗਿਆ ਪਿਆ ਸੀ ਥੋੜਾ ਜਿਹਾ, ਫਿਰ ਆਪਾਂ ਹੋਰ ਬੰਦਿਆਂ ਨੂੰ ਲਵਾਈ ਤੇ ਉਹਨਾਂ ਨੇ ਲਾਈ ਆ ਛਿੱਦੀ ਬਹੁਤ ਜ਼ਿਆਦਾ। ਹੁਣ ਉਹਨਾਂ ਤੋਂ ਹੀ ਡੱਕੇ ਲਵਾਉਣੇ ਨੇ ਆਪਾਂ, ਤਾਂ ਪੈਸੇ ਦੇਵਾਂਗੇ, ਨਹੀਂ ਕਹਿਣਾ ਵੀ ਪੈਸੇ ਨਹੀਂ ਦੇਣੇ, ਆਪਣੀ ਪਹਿਲਾਂ ਡੱਕੇ ਲਾ ਕੇ ਆਓ ਜਿਹੜੀ ਜੀਰੀ ਛਿੱਦੀ ਲਾ ਕੇ ਗਏ ਹੋ। ਬਾਕੀ ਚਲੋ ਚੱਲਦੇ ਆ ਉਧਰਲੀ ਮੋਟਰ ਤੇ, ਦਿਖਾਉਣੇ ਆਪਾਂ ਤੁਹਾਨੂੰ। ਤੇ ਵੀਡੀਓ ਨੂੰ ਵੱਧ ਤੋਂ ਵੱਧ ਦੇਖਿਆ ਕਰੋ ਤੇ ਚੈਨਲ ਨੂੰ ਕਰੋ ਸਬਸਕ੍ਰਾਈਬ ਜੇ ਕਿਸੇ ਵੀਰ ਨੇ ਨਹੀਂ ਕਰਿਆ, ਕਮੈਂਟ ਲਾਈਕ ਸ਼ੇਅਰ ਜ਼ਰੂਰ ਕਰਿਆ ਕਰੋ। ਲਓ ਜੀ, ਇੱਧਰਲੀ ਮੋਟਰ ਤੇ ਲੱਗ ਰਹੀ ਆ ਜੀਰੀ ਮਾਜਰੀਓ, ਤੇ ਉਹ ਲਾ ਰਹੇ ਨੇ ਲੇਬਰ ਵਾਲੇ ਬੰਦੇ, ਇਹ ਆਪਣੇ ਵਾਲੀ ਲੇਬਰ ਆ ਇਹ। ਤੇ ਇਹ ਜੀਰੀ ਐਨ ਪੂਰੀ ਵਧੀਆ ਲਾਉਂਦੇ ਨੇ, ਐਨ ਚਿਣੀ ਪਈ ਆ ਤੇ ਇੱਕ ਸਾਰ ਲਾਉਂਦੇ ਨੇ, ਨਾ ਛਿੱਦੀ ਨਾ ਬਾਹਲੀ ਸੰਘਣੀ, ਐਨ ਪੂਰੀ ਵਧੀਆ ਲਾਉਂਦੇ ਨੇ, ਤੁਹਾਡੇ ਸਾਹਮਣੇ ਆ।
ਬਾਕੀ ਇੱਧਰਲੇ ਆਪਣੇ ਤਿੰਨ ਕਿਆਰੇ ਲੱਗ ਜਾਣੇ ਨੇ ਅੱਜ। ਕੱਲ੍ਹ ਨੂੰ ਦਵਾਈ ਆ, ਰੇਹ ਰੇਹ 'ਚ ਦਵਾਈ ਮਿਲਾ ਕੇ ਛਿੱਟਾ ਮਾਰ ਦੇਣਾ। ਬਾਕੀ ਇੱਧਰਲੇ ਕਿਆਰੇ ਰਹਿੰਦੇ ਨੇ ਦੋ ਤਿਆਰ ਕਰਨ ਤੋਂ। ਜ਼ਮੀਨ ਰੇਤੇ ਵਾਲੀ ਹੋਣ ਕਰਕੇ ਕੱਲ੍ਹ ਨੂੰ ਲਾਉਣੀ ਆ ਇਹਨਾਂ ਨੇ ਪਿੰਡ, ਦੋ ਦਿਨ ਪਿੰਡ ਲਾਉਣਗੇ, ਫਿਰ ਕੱਲ੍ਹ ਨੂੰ ਤਿਆਰ ਕਰ ਦਾਂਗੇ ਤੇ ਪਰਸੋਂ ਨੂੰ ਪੱਟ ਲੈਣਗੇ ਪਨੀਰੀ। ਹੁਣ ਪਾਣੀ ਛੱਡਿਆ ਆਪਾਂ ਹੇਠਾਂ ਵਾਲੇ ਖੇਤਾਂ ਨੂੰ, ਜਿਹੜਾ ਉਹ ਕਣਕ ਵਾਲੇ ਖੇਤ ਸੀ ਦੋ, ਉਹਨਾਂ ਨੂੰ ਛੱਡ ਕੇ ਆਏ ਆ। ਤੇ ਖੇਤ ਉੱਚਾ ਹੋਣ ਕਾਰਨ ਖੱਡਾਂ ਬਹੁਤ ਪੈਂਦੀਆਂ ਨੇ, ਆਲੇ ਦੁਆਲੇ ਖੇਤ ਨੇ ਨੀਵੇਂ। ਦਿਨ 'ਚ ਤਿੰਨ ਵਾਰ ਗੇੜਾ ਮਾਰਨਾ ਪੈਂਦਾ। ਹੁਣ ਆਪਾਂ ਗੇੜਾ ਮਾਰਨੇ ਚੱਲੇ ਆ ਵੀ ਖੱਡ ਖੁੱਡ ਤਾਂ ਨਹੀਂ ਪਈ। ਤੇ ਐਤਕੀ ਸਾਰੇ ਹੀ ਮੀਂਹ ਨੇ ਕੰਮ ਖਰਾਬ ਕਰਿਆ ਹੋਇਆ ਏ। ਤੇ ਜਿਹੜੀਆਂ ਵਿਚਾਲੇ ਵੱਟਾਂ ਪਾਉਂਦੇ ਆ ਆਪਾਂ ਕੱਚੀਆਂ, ਉਹ ਵੀ ਐਤਕੀ ਬਹੁਤ ਜ਼ਿਆਦਾ ਟੁੱਟੀਆਂ ਨੇ। ਤੇ ਤੁਹਾਨੂੰ ਪਤਾ ਹੀ ਆ ਗਿੱਲੇ 'ਚ ਵੱਟ ਔਖੀ ਓ ਪੈਂਦੀ ਆ, ਤੇ ਕਹੀ ਨਾਲ ਵੀ ਕਿੰਨੀ ਕੁ ਮਿੱਟੀ ਲਾ ਲੂਗਾ ਬੰਦਾ। ਬਾਕੀ ਹੁਣ ਮਾਰਦੇ ਆ ਗੇੜਾ ਵੀ ਖੱਡ ਖੁੱਡ ਤਾਂ ਨਹੀਂ ਪਈ। ਇੱਧਰਲੇ ਪਾਸੇ ਖੇਤ ਨੀਵੇਂ ਨੇ ਸਾਰੀ। ਇੱਕ ਚੂਹਾ ਚੂਹਾ ਬਹੁਤ ਆ ਵੱਟਾਂ 'ਚ, ਮਿੰਟ 'ਚ ਹੀ ਗਲੀ ਕਰਕੇ ਖੱਡ ਕਰਕੇ ਵੱਟ 'ਚ ਜਦੇ ਪਾਣੀ ਨਿਕਲ ਜਾਂਦਾ ਸਾਰੇ ਹੀ। ਬਾਕੀ ਪਾਣੀ ਜੀਰੀ 'ਚ ਹੈਗਾ ਹਿਸਾਬ ਦਾ ਹੀ, ਬਾਹਲਾ ਜ਼ਿਆਦਾ ਪਾਉਣਾ ਨਹੀਂ, ਕਣੀਆਂ ਜਿਹੀਆਂ ਪੈ ਰਹੀਆਂ ਨੇ, ਕਿਤੇ ਵੀ ਮੀਂਹ ਜ਼ਿਆਦਾ ਪੈ ਜਾਵੇ ਕੰਮ ਹੋ ਜੂ ਫਿਰ ਖਰਾਬ। ਚਾਰੇ ਪਾਸੇ ਘੁੰਮ ਕੇ ਮਾਰਦੇ ਆ ਗੇੜਾ ਵੀ ਖੱਡ ਖੁੱਡ ਤਾਂ ਨਹੀਂ ਪਈ ਹੋਈ। ਬਾਕੀ ਜਿਹੜਾ ਹੇਠਾਂ ਪਾਣੀ ਛੱਡਿਆ ਆਪਾਂ, ਉਹ ਖਾਲ ਚੱਲਦਾ ਕਰਿਆ ਬਹੁਤ ਬੂਟੀ ਦੀ, ਉਹ 'ਚ ਲੱਗ ਗਿਆ ਮੇਰਾ ਅੱਧਾ ਘੰਟਾ ਆਪੇ ਕਰਨਾ ਪਿਆ। ਭਈਆ ਗਿਆ ਹੋਇਆ ਪਿੰਡ, ਉਹਨੂੰ ਪਿੰਡ ਕੰਮ ਭੇਜਿਆ ਤੀ, ਸਾਰਾ ਦਿਨ ਅੱਜ ਪਿੰਡੇ ਆ ਤੇ ਆਪੇ ਖਾਲ ਕਰਿਆ ਸਾਫ਼। ਤੇ ਕਣੀਆਂ ਜਿਹੀਆਂ ਪਈ ਜਾਂਦੀਆਂ ਨੇ ਵਿੱਚ ਨੂੰ, ਊਂ ਮੌਸਮ ਹੋਇਆ ਗੁੰਮ ਜਿਹਾ, ਨਾ ਹਵਾ ਚੱਲਦੀ ਆ, ਘਰੇ ਆਉਣਾ ਹੀ ਆ ਬਹੁਤ ਪੈਂਦੀਆਂ ਨੇ। ਮੇਰੀ ਸਲਾਹ ਵੀ ਕਾਗਜ਼ ਪਾ ਦਨੇ ਆ ਉਰੇ, ਕਾਗਜ਼ ਚੂਹਿਆਂ ਨੇ ਛੱਡਣਾ ਨਹੀਂ, ਥੈਮਟ ਪਾ ਕੇ ਉੱਪਰ ਪਾ ਦਨੇ ਕਾਗਜ਼। ਬਹੁਤ ਬੁਰਾ ਹਾਲ ਆ। ਜਾਨੂੰ ਸਵੇਰੇ ਪਾਣੀ ਕਰਨ ਆਪਣੇ ਕੱਦੂ ਕਰਨ ਆਉਣਾ, ਜਾਨੂੰ ਪਾਣੀ ਨਿਕਲ ਜੂਗਾ ਜੇ ਨਾ ਖੱਡਾਂ ਤੇ ਗੌਰ ਕਰੀ।
ਗੇੜਾ ਤਿੰਨ ਟਾਈਮ ਮਾਰਨਾ ਪੈਂਦਾ ਤਾਂ ਕਿਤੇ ਜਾ ਕੇ ਪਾਣੀ ਖੜਦਾ ਕਿਆਰਿਆਂ 'ਚ, ਮਿੰਟ 'ਚ ਪੈ ਜਾਂਦੀ ਆ। ਸਵੇਰ ਦੀਆਂ ਦੋ ਗੇਲ ਬੰਦ ਕਰਤੀਆਂ, ਨਹੀਂ ਕਾਗਜ਼ ਲਿਆ ਕੇ ਪਾ ਦਾਂਗੇ, ਦੇਖੀ ਜਾਊਗਾ। ਹਰੇਕ ਸਾਲ ਦਾ ਕੰਮ ਇਹੀ ਆ, ਤੀਆ ਸਾਲ ਹੋ ਗਿਆ ਐਤਕੀ ਆਪਾਂ ਨੂੰ ਵਾਹੁੰਦਿਆਂ ਨੂੰ, ਤੇ ਹਰੇਕ ਸਾਲ ਇਹ ਖੱਡਾਂ ਪੈਂਦੀਆਂ ਨੇ। ਇਹਨਾਂ ਦਾ ਹੱਲ ਕੋਈ ਹੋਇਆ ਨਹੀਂ ਪੱਕਾ ਐਤਕੀ। ਕਾਗਜ਼ ਵਾਲਾ ਕਰਕੇ ਦੇਖ ਲਾਂਗੇ ਜੇ ਪ੍ਰੋਜੈਕਟ ਲੋਟ ਆ ਗਿਆ। ਆਹ ਦੇਖੋ ਪੈਂਦੀ ਖੱਡ, ਇੱਕਣ ਪਾਣੀ ਨਿਕਲ ਜਾਂਦਾ ਸਾਰੇ ਹੀ। ਇੱਕ ਮੋਟਰ ਦਾ ਪਾਣੀ ਘੱਟ ਆ, ਮੋਟਰ ਆਪਾਂ ਬਦਲਤੀ ਤੀ, ਪੰਦਰਾਂ ਦੀ ਪਾਈ ਤੀ, ਤੇ ਮਿਸਤਰੀ ਕਹਿੰਦਾ ਵੀ ਬੋਰ 'ਚ ਫਲਟਰ ਆ, ਫਲਟ ਆ, ਵੀ ਬੋਰ ਦਾ ਜਿਹੜਾ ਫਿਲਟਰ ਆ ਉਹ ਬੰਦ ਹੋਇਆ ਹੋਇਆ। ਤੇ ਕੋਈ ਬੰਦਾ ਕਹਿੰਦਾ ਏ ਵੀ ਇਹ 'ਚ ਪੱਚੀ ਦੀ ਮੋਟਰ ਪਾ ਕੇ ਸੂਟਾ ਮਰਾ ਦਿਓ, ਤਿੰਨ ਚਾਰ ਘੰਟੇ ਚਲਾ ਦਿਓ, ਵੀ ਉਹਦੇ ਨਾਲ ਸਾਰਾ ਜਿਹੜਾ ਫਿਲਟਰ ਦੇ ਆਲੇ ਦੁਆਲੇ ਲੱਗਿਆ ਹੋਇਆ ਸਾਰਾ ਕੁਝ ਵੀ ਉਹ ਪੱਟ ਲਿਆਊਗਾ। ਤੇ ਇਹ ਵੀ ਤਜਰਬਾ ਕਰਕੇ ਦੇਖਾਂਗੇ। ਬਾਕੀ ਮੱਕੀ ਹਲੇ ਲੈ ਕੇ ਜਾਣੀ ਆ ਜਿਹੜੀ ਵੱਢੀ ਤੀ, ਮੀਂਹ ਕਰਕੇ ਟਰਾਲੀਆਂ ਖੜੀਆਂ ਨੇ ਘਰੀ। ਤੇ ਹੁਣ ਜੇ ਕੱਲ੍ਹ ਨੂੰ ਮੌਸਮ ਸਾਫ਼ ਹੋ ਗਿਆ ਫਿਰ ਦੇਖਦੇ ਹਾਂ, ਰਾਜਪੁਰੇ ਲੈ ਕੇ ਜਾਵਾਂਗੇ। ਆੜ੍ਹਤੀਆਂ ਦੇ ਫੋਨ ਤਾਂ ਬਹੁਤ ਆਉਂਦੇ ਨੇ ਤੇ ਨਾਭੇ ਤੋਂ ਵੀ ਆਉਂਦਾ। ਦੇਖੋ ਗੱਡੀ ਖੱਡ, ਇਹ ਚੂਹਿਆਂ ਦੀ ਸਾਰੀ ਮਿਹਰਬਾਨੀ ਆ। ਕਿੰਨੀਆਂ ਕੁ ਬੰਦ ਕਰੀ ਜਾਊ ਬੰਦਾ, ਇਹ ਤਾਂ ਫਿਰ ਉਰੀ ਚੌਂਕੀਦਾਰੇ ਤੇ ਰਹਿਣਾ ਪਿਆ ਕਰੂਗਾ। ਇੱਕ ਰੇਤੇ ਕਰਕੇ ਵੱਟਾਂ ਬਹੁਤ ਜ਼ਿਆਦਾ ਪੋਲੀਆਂ ਨੇ।